ਵਿੱਚ ਵਾਸ ਤੇਰਾ, ਕਣ ਕਣ ਮੇਂ ਵਾਸ ਤੇਰਾ, ਖਵਾਜਾ ਜੀ ਮਹਾਰਾਜਾ ਜੀ। ਖਵਾਜਾ ਜੀ ਮਹਾਰਾਜਾ ਜੀ, ਦਰ ਆਈਆਂ ਸੰਗਤਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸੱਚੇ ਪਾਤਸ਼ਾਹ। ਇੱਜ਼ਤਾਂ ਸ਼ਰਮਾਂ ਲਾਜਾਂ ਪੱਤਾਂ ਰੱਖਣੀਆਂ ਖਵਾਜਾ ਪੀਰ ਸਰਕਾਰ ਪੀਰਾਂ ਦੇ ਪੀਰ ਦਸਤਗੀਰ। ਦਰਿਆ ਦੀ ਨਿਆਜ਼ ਲੈ ਕੇ ਆਏ ਆ, ਆਪਣਾ ਭੋਗ ਲਾਉਣਾ ਲੱਗਾ ਹੋਇਆ, ਭੋਗ ਪ੍ਰਸਾਦ ਮਾਤਾ ਸਿੰਘ ਪਾਉਂਦੇ ਆ, ਕਿਰਪਾ ਕਰਨੀ, ਦਇਆ ਕਰਨੀ। ਜੋ ਵੀ ਤੇਰੇ ਦਰ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ ਖਵਾਜਾ ਪੀਰ ਸਰਕਾਰ, ਪੀਰ ਦਸਤਗੀਰ। ਜਿੰਨੀ ਵੀ ਸੰਗਤ ਤੇਰੇ ਦਰ ਤੇ ਆਈ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀ ਸੱਚੇ ਪਾਤਸ਼ਾਹ। ਅਲਮਸਤ ਦਾਤਾ ਬਿੱਟੂ ਬਾਦਸ਼ਾਹ ਦੇ ਮੇਲੇ ਦੀਆਂ ਮੁਬਾਰਕਾਂ ਸੱਚੇ ਪਾਤਸ਼ਾਹ। ਮੇਲਾ ਭਰਾਉਣ ਲੱਗੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਬੱਚਿਆਂ ਨੂੰ ਦੇਖੋ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ਣੀਆਂ ਸੱਚੇ ਪਾਤਸ਼ਾਹ। ਜਿੰਨੀ ਵੀ ਸੰਗਤ ਤੇਰੇ ਦਰ ਤੇ ਚੱਲ ਕੇ ਆਈ ਹੈ, ਸਭ ਦੀਆਂ ਝੋਲੀਆਂ ਭਰਨੀਆਂ। ਪੁੱਤ ਵਾਲੇ ਨੂੰ ਪੁੱਤ, ਪੁੱਤ ਵਾਲੇ ਨੂੰ ਪੁੱਤ, ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਸਭ ਦੇ ਸਭ ਕਾਮਨਾਵਾਂ ਪੂਰੀਆਂ ਕਰਨੀਆਂ ਸੱਚੇ ਪਾਤਸ਼ਾਹ, ਬਰਕਤਾਂ ਕਰਨੀਆਂ। ਲਾਓ ਭੋਗ, ਟੁੱਟੇ ਰੋਗ ਰਹੇ ਨਾ ਦੂਰ, ਜੋ ਤੇਰੇ ਦਰ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਬੋਲ ਸਾਚੇ ਦਰਬਾਰ ਕੀ ਜੈ। ਸਣੇ ਗਲਾਸ, 10 ਸਟੀਲ ਦੀਆਂ ਪਲੇਟਾਂ ਤੇ ਦੇ ਲਓ ਕਾਪੀਆਂ, ਪੈਨ, ਦਾਨ।
ਅੱਜ ਅਸੀਂ ਦਰਬਾਰ ਪਹੁੰਚੇ ਹਾਂ khawja peer ਅਲਮਸਤ ਬਿੱਟੂ ਸਰਕਾਰ ਜੀ ਦੇ ਦਰਬਾਰ। ਸੋ ਗੱਲਬਾਤ ਕਰਦੇ ਹਾਂ ਲਕਸ਼ਮਣ ਸਿੰਘ ਸਹੋਤਾ ਬਾਬਾ ਜੀ ਦੇ ਨਾਲ ਵੀ ਮੇਲੇ ਦਾ ਜੋ ਸਮਾਪਤੀ ਹੈਗੀ ਆ, ਉਹ ਕਿਸ ਤਰ੍ਹਾਂ ਕੀਤੀ ਗਈ, ਕਿਹੜੇ ਰੀਤੀ ਰਿਵਾਜ ਰਸਮ ਦੇ ਹਿਸਾਬ ਦੇ ਨਾਲ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ khawja peer. ਜਿੰਨੀ ਵੀ ਸੰਗਤ ਇਸ ਦਰਬਾਰ 'ਤੇ ਆਈ ਹੈ, ਸਭ ਦੇ ਧੰਨਵਾਦ ਹਾਂ ਜੀ, ਸਭ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਹਾਂਜੀ, ਇਸ ਤਰ੍ਹਾਂ ਜੀ ਜਿਵੇਂ 24 ਤੇ 25, 26, 27 ਤੱਕ ਮੇਲਾ ਜਿਹੜਾ ਸੀ ਬਿੱਟੂ ਸਰਕਾਰ ਅਲਮਸਤ ਦਾਤਾ ਬਿੱਟੂ ਬਾਦਸ਼ਾਹ ਜੀ ਦਾ ਮੇਲਾ ਜੋ ਚੱਲਿਆ, ਇਸੇ ਤਰ੍ਹਾਂ ਸ਼ਾਹਕੋਟ ਵੀ ਮੇਲਾ ਜਿਹੜਾ ਦਾਤਾ ਜੀ ਦਾ 28, 29 ਤਰੀਕ ਤੱਕ ਸਮਾਪਤੀ ਹੋਈ ਆ। ਅਤੇ ਅੱਜ ਮੇਲੇ ਦੇ ਦੌਰਾਨ ਅੱਜ ਜੋ ਦਾਤਾ ਜੀ ਦੇ ਮੁਬਾਰਕ ਮੇਲੇ 'ਤੇ ਕੰਜਕਾਂ ਦੀ ਜੋ ਰੀਤੀ ਸੀ ਉਹ ਕੀਤੀ ਗਈ।
ਜਿਸ ਤਰ੍ਹਾਂ ਕਿ ਹੁਣ ਨਵਰਾਤਰੇ ਦੀ ਸਮਾਪਤੀ ਹੋਈ ਹੈਗੀ ਆ।
ਹਾਂਜੀ।
ਇਸ ਮੌਕੇ ਕੀਤਾ ਗਿਆ ਜਾਂ ਮੇਲੇ ਦੇ ਹੀ ਰਿਗਾਰਡਿੰਗ ਇਹ ਕੰਜਕਾਂ ਦਾ ਪੂਜਨ ਕੀਤਾ ਗਿਆ?
ਇਹ ਹਰ ਸਾਲ ਹੀ ਮੇਲੇ ਦਾ ਜਿਹੜਾ ਸਮਾਪਤੀ ਖਵਾਜਾ ਸਾਹਿਬ ਦਾ ਲੰਗਰ ਭੰਡਾਰਾ ਬਣਾ ਕੇ ਖਵਾਜਾ ਸਾਹਿਬ ਦੇ ਸਪੁਰਦ ਕਰਕੇ ਮੇਲੇ ਨੂੰ ਛੱਡ ਦਈਦਾ ਜੀ। ਅਗਲੇ ਸਾਲ ਸੁੱਖ ਸ਼ਾਂਤੀ ਦੇ ਨਾਲ ਦਾਤਾ ਜੀ ਫੇਰ ਮੇਲਾ ਕਰਵਾਉਂਦੇ ਰਹਿਣ, ਇਹ ਆਸ ਰੱਖ ਕੇ ਇਹ ਜਿਹੜੀਆਂ ਕੰਜਕਾਂ ਬਿਠਾਈ ਦੀਆਂ ਹੈਗੀਆਂ ਅਤੇ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰੀਦਾ, ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਦਾ, ਖਵਾਜਾ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਦਾ।
ਜੀ।
ਹਾਂਜੀ।
ਹੋਰ ਕੀ ਤੁਸੀਂ ਕਹਿਣਾ ਚਾਹੋਗੇ ਵੀ ਜਿਸ ਤਰ੍ਹਾਂ ਕਿ ਮੇਲੇ ਦੀ ਸਮਾਪਤੀ ਹੋਈ ਹੈਗੀ ਆ?
ਬਸ ਸੰਗਤ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਮਨ ਚੰਗਾ ਕਟੌਤੀ ਮੈਂ ਗੰਗਾ। ਜੇ ਤੁਹਾਡਾ ਮਨ ਚੰਗਾ ਆ ਤਾਂ ਤੁਸੀਂ ਇਸ ਦਰਬਾਰ 'ਤੇ ਝੁਕਦੇ ਹੋ ਅਤੇ ਤੁਹਾਨੂੰ ਮੈਂ ਕਹਿੰਦਾ ਕਿ ਬਿਨ ਮੰਗਿਆਂ ਹੀ ਸਭ ਕੁਛ ਮਾਲਕ ਨੇ ਦੇ ਦੇਣਾ। ਹਾਂਜੀ, ਮੰਗਣ ਦੀ ਲੋੜ ਨਹੀਂ। ਜੇ ਕੋਈ ਬਿਮਾਰ ਆਉਂਦਾ ਆ ਤਾਂ ਉਹਦੀਆਂ ਬਿਮਾਰੀਆਂ ਦੂਰ ਕਰਦੇ ਆ। ਹਾਂਜੀ, ਕਿਸੇ ਵੀ ਕਿਸਮ ਦਾ ਕੋਈ ਵੀ ਬੰਦਾ, ਇੱਕ ਸਾਡੇ ਕੋਲ ਇਸੇ ਤਰ੍ਹਾਂ ਇੱਕ ਕੈਂਸਰ ਵਾਲਾ ਬੰਦਾ ਆ ਗਿਆ, ਉਹ ਕਹਿੰਦਾ ਮੈਂ ਬੜੀ ਦੂਰ ਤੱਕ ਗਿਆ, ਦਵਾਈਆਂ ਖਾਧੀਆਂ। ਅੱਜ ਉਹਨਾਂ ਨੂੰ ਦਾਤਾ ਜੀ ਨੇ ਬੜੀ ਖੁਸ਼ੀ ਬਖਸ਼ੀ ਹੈ, ਮਿਹਰ ਕੀਤੀ ਹੈ ਦਾਤਾ ਜੀ ਨੇ।
ਮਿਹਰ ਹੋਈ ਹੈ ਜੀ।
ਅੱਜ ਉਹ ਇਸ ਚੀਜ਼ ਤੋਂ ਮੁਕਤ ਹੋਏ ਨੇ ਅਤੇ ਦਾਤਾ ਜੀ ਦਾ ਸਭ ਆਸ਼ੀਰਵਾਦ ਆ, ਦੁਆਵਾਂ ਆ। ਦਾਤਾ ਜੀ ਜੋ ਕਿ ਅਰਦਾਸ ਬੇਨਤੀ ਲਾਈ ਦੀ ਆ, ਸੱਚੇ ਦਿਲੋਂ ਲਾਈ ਦੀ ਆ ਕਿ ਜੋ ਵੀ ਇਸ ਦਰਬਾਰ ਆਵੇ ਉਹ ਰਾਜੀ ਹੋ ਕੇ ਜਾਵੇ।
ਜੀ। ਜੀ।
ਹਾਂਜੀ, ਇਹੀ ਬਸ ਦੁਆਵਾਂ ਮੰਗਦੇ ਹਾਂ। ਸਾਰੀ ਸੰਗਤ ਤੋਂ ਖਿਮਾ ਮੰਗਦੇ ਹਾਂ, ਜੇ ਕੋਈ ਮੇਲੇ ਦੇ ਦੌਰਾਨ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤੇ ਮਾਫੀ ਚਾਹੁੰਦੇ ਹਾਂ ਸੰਗਤਾਂ ਤੋਂ ਵੀ, ਫਕੀਰਾਂ ਤੋਂ ਵੀ ਔਰ ਵਲੀਆਂ ਤੋਂ ਤਾਂ ਹਮੇਸ਼ਾ ਉਹਨਾਂ ਦੇ ਨਤਮਸਤਕ ਰਹਿੰਦੇ ਹਾਂ, ਖਵਾਜਾ ਸਾਹਿਬ ਦੇ ਨਤਮਸਤਕ ਰਹਿੰਦੇ ਹਾਂ। ਜਿੰਨੀ ਵੀ ਸੰਗਤ ਆ, ਬੱਚੇ ਬੱਚੇ ਤੋਂ ਮਾਫੀ ਮੰਗਦੇ ਹਾਂ, ਦਾਸ ਹੋਣ ਦੇ ਨਾਤੇ ਮਾਫੀ ਮੰਗਦੇ ਹਾਂ। ਇਸ ਦਰਬਾਰ 'ਤੇ ਆਉਣ 'ਤੇ ਜੀ ਆਇਆਂ ਆਖਦਾ ਹਾਂ। ਬਾਕੀ ਸਾਡੇ ਨਾਲ ਮਨੋਹਰ ਭਾਜੀ ਆ, ਇਹ ਵੀ ਕੋਈ ਗੱਲਬਾਤ ਕਰਨਗੇ।
ਜੀ।
ਹਾਂਜੀ ਭਾਜੀ, ਜਿੱਦਾਂ ਬਾਬਾ ਜੀ ਹੁਣੀ ਦੱਸਿਆ
ਜੀ।
ਕਿ ਇਸ ਦਰਬਾਰ ਦੇ ਉੱਤੇ ਜਿਹੜਾ ਮੇਲਾ ਲੱਗਦਾ ਆ ਬਿੱਟੂ ਸਰਕਾਰ ਜੀ ਦਾ, ਉਸ ਮੇਲੇ ਦੀ ਸਮਾਪਤੀ ਇਹ ਮਸਤਾਂ ਦੇ ਤੌਰ ਤਰੀਕੇ ਦੇ ਨਾਲ ਸਮਾਪਤੀ ਕਰਦੇ ਆ। ਅਤੇ ਅੱਜ ਇਹਨਾਂ ਨੇ ਇਸ ਮੇਲੇ ਨੂੰ ਵਧਾਉਣ ਦੇ ਲਈ ਕਿ ਅੱਜ ਮੇਲਾ ਵਧਾ ਦੇਈਏ ਆਪਾਂ ਉਹਦੇ ਵਾਸਤੇ ਲੰਗਰ ਤਿਆਰ ਕੀਤਾ, ਕੰਜਕਾਂ ਬਿਠਾਲੀਆਂ, ਕੰਜਕਾਂ ਦੇ ਪੈਰ ਛੂਏ, ਉਹਨਾਂ ਨੂੰ ਬਰਤਨ ਦਿੱਤੇ ਬੱਚਿਆਂ ਵੱਲੋਂ ਜੋ ਵੀ ਹਾਂਜੀ।
ਜੀ। ਜੋ ਵੀ ਸਮੱਗਰੀ। ਜੀ।
ਅਤੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਅੱਜ ਮੇਲੇ ਨੂੰ ਵਧਾਇਆ ਔਰ ਅਸੀਂ ਵੀ ਬਾਬਾ ਜੀ ਅੱਗੇ, ਬਿੱਟੂ ਸਰਕਾਰ ਅੱਗੇ ਪ੍ਰਾਰਥਨਾ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਦਰ 'ਤੇ ਆਵੇ, ਇੱਥੋਂ ਰਾਜੀ ਹੋ ਕੇ ਜਾਵੇ, ਉਹਦੇ ਮਨ ਦੀਆਂ ਸਾਰੀਆਂ ਆਸਾਂ ਪੂਰੀਆਂ ਹੋਣ ਅਤੇ ਸਾਰਿਆਂ ਦੇ ਉੱਤੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ।
ਜੀ।
ਜੈ ਪੀਰਾਂ ਦੀ, ਜੈ ਵਲੀਆਂ ਦੀ। ਇਹ ਸਰਕਾਰ ਬਿੱਟੂ ਸਾਈਂ ਦਾਤਾ ਜੀ ਦਾ ਜਿਹੜਾ ਹਰ ਸਾਲ 24, 25, 26, 27 ਤੱਕ ਮੇਲਾ ਇਹ ਨਕੋਦਰ ਵਿੱਚ ਮਨਾਇਆ ਜਾਂਦਾ ਹੈ। ਇਹ ਸਰਕਾਰਾਂ ਨਕੋਦਰ ਦੇ ਹੀ ਬੱਚੇ ਹੈ, ਇੱਥੇ ਨਾਲ ਹੀ ਇਹਨਾਂ ਦਾ ਘਰ ਵੀ ਹੈ। ਇਹ ਨਕੋਦਰ ਦੇ ਜੰਮਪਲ ਹਨ। ਇਹ ਸਰਕਾਰ ਬਹੁਤ ਹਸਤੀਆਂ, ਸਾਰੀ ਦੁਨੀਆ ਜਾਣਦੀ ਇਹਨਾਂ ਨੂੰ। ਇਹ ਪੀਰਾਂ ਦੇ ਪੀਰ, ਦਸਤਗੀਰ, ਰਹਿਮਤ ਕਰਨ ਵਾਲੇ ਦਾਤਾ ਜੀ ਸਭ ਦਾ ਭਲਾ ਕਰਨ, ਤੰਦਰੁਸਤੀਆਂ ਬਖਸ਼, ਰਹਿਮਤ ਦੀ ਨਿਗਾਹ ਕਰਨ। ਮਿਹਰਬਾਨੀ, ਜੈ ਮਸਤ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ।